ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਪਾਂ ਉਸ ਪਵਿੱਤਰ ਇਤਿਹਾਸਕ ਅਸਥਾਨ ਤੇ ਪੁੱਜੇ ਹੋਏ ਆ ਜੀ। ਤੁਹਾਨੂੰ ਦਰਸ਼ਨ ਕਰਾਵਾਂਗੇ, ਚੱਲਦੇ ਹਾਂ ਅੰਦਰ ਤੇ ਨਾਲੇ ਤੁਹਾਨੂੰ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਉਹ ਦਵਾਂਗੇ। ਸਾਹਮਣੇ ਉਹ ਲੁਧਿਆਣੇ ਤੋਂ ਜਿਹੜੀ ਇਹ ਰੋਡ ਆ ਰਹੀ ਹੈ ਤੇ ਇਹ ਸਿੱਧੀ ਜਾਂਦੀ ਹੈ ਜੀ ਦਿੱਲੀ ਨੂੰ, ਜੀਟੀ ਰੋਡ ਜਿਹਨੂੰ ਕਿਹਾ ਜਾਂਦਾ ਹੈ, ਤੇ ਇਹ ਹੈ ਸਿੱਧੀ ਦਿੱਲੀ ਨੂੰ ਜਾਣ ਵਾਲੀ ਰੋਡ। ਲੋਕੀ ਨਵੀਆਂ ਕਾਰਾਂ ਲੈ ਕੇ ਆ ਰਹੇ ਆ, ਮੱਥਾ ਮੁੱਥਾ ਟੇਕਣ ਆਏ ਹੋਣੇ ਆ। ਤੇ ਬਾਹਰ ਤੁਸੀਂ ਦੇਖ ਸਕਦੇ ਹੋ ਝੰਡਿਆਂ ਦੀਆਂ ਦੁਕਾਨਾਂ, ਰੁਮਾਲ, ਇੱਥੇ ਕਾਫੀ ਕੁਝ ਇਹਨਾਂ ਕੋਲੇ, ਲੱਕੜ ਦੇ ਖਿਡੌਣੇ ਖਿਡੌਣੇ ਬੱਚਿਆਂ ਵਾਲੇ, ਉਹ ਵੀ ਇਹਨਾਂ ਕੋਲੇ ਰੱਖੇ ਹੋਏ ਨੇ। ਆਓ ਆਪਾਂ ਅੰਦਰ ਚੱਲਦੇ ਹਾਂ, ਨਾਲ ਦਰਸ਼ਨ ਕਰਾਂਗੇ ਤੇ ਨਾਲ ਇੱਥੇ ਕਿਸੇ ਨੂੰ ਬੈਂਕ ਦੀ ਸਹੂਲਤ ਵੀ ਹੈ। ਇੱਥੇ ਪੰਜਾਬ ਨੈਸ਼ਨਲ ਬੈਂਕ ਜਿਹੜਾ ਅੰਦਰ ਖੁੱਲਿਆ ਹੋਇਆ ਤੇ ਲੰਗਰ ਲਈ ਮਾਇਆ ਜਿਹੜੀ ਗੋਲਕ 'ਚ ਪਾਓ। ਤੇ ਬਾਬਾ ਜੀ ਦੇ ਘੋੜੇ, ਇੱਕ ਸੱਜੇ ਸੇਵਾਦਾਰ, ਇੱਕ ਖੱਬੇ, ਬਹੁਤ ਸੋਹਣੇ ਜਿਹੜੇ ਉਹ ਲੱਗ ਰਹੇ ਆ। ਚਲੋ ਆਪਾਂ ਚੱਲਦੇ ਹਾਂ ਅੰਦਰ। ਇਹ ਹੈ ਡਿਉਢੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਇਸ ਪਵਿੱਤਰ ਅਸਥਾਨ ਦੀ ਜੀ। ਤੇ ਚੱਲਦੇ ਹਾਂ, ਸਾਹਮਣੇ ਦਰਸ਼ਨ ਹੋ ਰਹੇ ਹੋਣੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੇਂ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਕਰਾਂਗੇ। ਸਾਹਮਣੇ ਸੰਗਤਾਂ ਦੇ ਰਹਿਣ ਲਈ ਜਿਹੜਾ ਨਿਵਾਸ ਬਣਿਆ ਹੋਇਆ ਰਹਿਣ ਲਈ, ਤੇ ਉੱਥੇ ਕਮਰੇ ਕੁਮਰੇ ਤੁਹਾਨੂੰ ਜਦੋਂ ਮਰਜ਼ੀ ਤੁਸੀਂ ਇੱਥੇ ਲੈ ਸਕਦੇ ਹੋ। 500 ਰੁਪਈਆ ਏਸੀ ਵਾਲੇ ਦਾ ਦੂਸਰੇ ਕਮਰੇ ਦਾ ਜਿਹੜਾ ਕਿਰਾਇਆ ਹੈਗਾ, ਆਮ ਜਿਹੜਾ ਵਾ ਕੂਲਰ ਵਾਲਾ ਉਹਦਾ 200 ਰੁਪਏ ਕਿਰਾਇਆ। ਤੇ ਸੱਜੇ ਖੱਬੇ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਝੋਨਾ ਝੋਨਾ ਲੱਗਿਆ ਹੋਇਆ ਹੈਗਾ ਜੀ। ਤੇ ਸਾਹਮਣੇ ਦੋ ਨਿਸ਼ਾਨ ਸਾਹਿਬ ਝੂਲ ਰਹੇ ਨੇ ਬਾਬਾ ਜੀ ਦੇ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਪਾਤਸ਼ਾਹੀ ਛੇਵੀਂ ਜੀ। ਆਪਾਂ ਉਸ ਸਥਾਨ ਤੇ ਆ ਗਏ ਹਾਂ। ਤੁਹਾਨੂੰ ਆਪਾਂ ਜਿਹੜੀ ਆ ਇਹਦੇ ਬਾਰੇ ਇਤਿਹਾਸ ਵੀ ਦੱਸਾਂਗੇ ਤੇ ਨਾਲ ਦਰਸ਼ਨ ਕਰਾਵਾਂਗੇ। ਜੋ ਵੀ ਮੇਰੇ ਵੀਰ ਭਾਈ ਮੇਰੇ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ, ਉਹਦੇ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ। ਤੇ ਪਾਰਕਿੰਗ ਅੰਦਰ ਸੰਗਤਾਂ ਕਾਫੀ ਨੇ ਤੇ ਚੱਲਦੇ ਹਾਂ ਆਪਾਂ ਅੰਦਰ। ਇੱਥੇ ਜਿਹੜੀ ਜਗ੍ਹਾ ਤੇ ਠੰਡੇ ਮਿੱਠੇ ਜਲ ਦੀ ਜਿਹੜੀਆਂ ਛਬੀਲਾਂ ਚੱਲਦੀਆਂ ਰਹਿੰਦੀਆਂ ਨੇ, ਇਸ ਵੇਲੇ ਜਲ ਜਿਹੜਾ ਤੁਸੀਂ ਇੱਥੇ ਛਕ ਸਕਦੇ ਹੋ। ਦਾ ਜਨਮ ਦਿਨ ਆ, ਇਹ ਮੱਥਾ ਟੇਕਣ ਲਈ ਮੈਮ ਆਏ ਹੋਏ ਆ, ਚਮਕੌਰ ਸਾਹਿਬ ਤੋਂ ਆਏ ਹੋਏ ਸੀਗੇ। ਤੇ ਆਪਾਂ ਚੱਲਦੇ ਹਾਂ ਆਪਾਂ ਅੰਦਰ, ਚਲੋ ਦਰਸ਼ਨ ਕਰਾਉਂਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ। ਇੱਧਰ ਜੋੜਾ ਸਾਹਿਬ ਹੈਗਾ ਤੇ ਜੋੜਾ ਸਾਹਿਬ ਉਪਰੰਤ ਨਾਲ ਇੱਧਰ ਬੁਕਿੰਗ ਅਖੰਡ ਪਾਠ ਸਾਹਿਬ ਆ, ਕੜਾਹ ਪ੍ਰਸ਼ਾਦ ਤੁਸੀਂ ਉੱਥੋਂ ਲੈ ਸਕਦੇ ਹੋ। ਤੇ ਬਹੁਤ ਸੋਹਣਾ ਇਹ ਗੁਰਦੁਆਰਾ ਸਾਹਿਬ ਜਿਹੜਾ ਉਹ ਬਣਿਆ ਹੋਇਆ ਹੈਗਾ। ਤੇ ਜੋ ਵੀ ਮੇਰੀ ਇਸ ਵੀਡੀਓ ਰਾਹੀਂ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰ ਰਿਹਾ, ਉਹਨਾਂ ਦੇ ਦਿਨ ਦੁੱਗਣੀ, ਕੰਮਾਂ ਕਾਰਾਂ 'ਚ ਰਾਤ ਚੌਗੁਣੀ ਹੋਵੇ ਜੀ। ਇਹ ਹੈ ਆਪਾਂ ਡਿਉਢੀ ਤੋਂ ਅੰਦਰ ਆ ਗਏ, ਚੱਲਦੇ ਹਾਂ ਆਪਾਂ ਅੰਦਰ, ਨਾਲੇ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਇੱਥੇ ਦਾ ਇਤਿਹਾਸ ਆ ਉਹਦੇ ਬਾਰੇ ਜਾਣਕਾਰੀ ਆਪਾਂ ਤੁਹਾਨੂੰ ਦੇਵਾਂਗੇ, ਉਹਦਾ ਤੁਹਾਨੂੰ ਦੱਸਾਂਗੇ। ਸੰਗਤ ਜੀ, ਇਹ ਹੈ ਇਤਿਹਾਸ ਤੇ ਇਹਦੇ ਬਾਰੇ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿੰਦਾ ਹੈਗਾ। ਸੋ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹ ਛੇਵੀਂ ਮੰਜੀ ਸਾਹਿਬ ਕੋਟਾਂ ਜਿਹੜਾ ਇਤਿਹਾਸ ਹੈ ਇਸ ਤਰ੍ਹਾਂ ਸੰਗਤ ਜੀ, 11/8/1953 ਨੂੰ ਸਰਦਾਰ ਹਰਭਜਨ ਸਿੰਘ ਸੁਪੁੱਤਰ ਬਾਬਾ ਕਿਰਪਾਲ ਸਿੰਘ ਅਤੇ ਇਹਨਾਂ ਦਾ ਇੱਕ ਸ੍ਰੀ ਗੁਰਦੇਵ ਸਿੰਘ, ਜੋ ਕਿ ਰਮਦਾਸੀਆ ਜਾਤ ਨਾਲ ਸੰਬੰਧ ਰੱਖਦਾ ਸੀ, ਦੋਵੇਂ ਹੀ ਹਲ ਚਲਾ ਰਹੇ ਸਨ। ਆਖਰੀ ਸ਼ਾਮਾਂ ਵੇਲੇ ਜਦੋਂ ਗੁਰਦੇਵ ਸਿੰਘ ਦੇ ਹਲ ਦਾ ਫਾਲਾ ਮੰਜੀ ਸਾਹਿਬ ਵਿੱਚ ਦੋ ਤਿੰਨ ਵਾਰੀ ਲੱਗਿਆ। ਬੈਲ ਤੇ ਗੁਰਦੇਵ ਸਿੰਘ ਕੁਝ ਡਰ ਗਏ ਜੀ। ਹਲ ਵਾਹੁਣਾ ਜਿਹੜਾ ਸੀ ਉਹ ਬੰਦ ਕਰ ਦਿੱਤਾ। ਬੰਦ ਕਰਕੇ ਘਰ ਪਰਤ ਗਏ। ਘਰ ਜਾ ਕੇ ਬਾਬਾ ਕਿਰਪਾਲ ਸਿੰਘ ਪਾਸ ਇਹ ਜ਼ਿਕਰ ਕੀਤਾ, ਬਾਬਾ ਜੀ ਗੁਰੂ ਘਰ ਦੇ ਸ਼ਰਧਾਲੂ ਸਿੱਖ ਇਤਿਹਾਸ ਦੇ ਜਿਹੜੇ ਸੀਗੇ ਜਾਣੂ ਸੀਗੇ। ਮੰਜੀ ਸਾਹਿਬ ਕੋਟਾਂ ਵਿੱਚ ਵੱਡੀ ਉਮਰ ਦੇ ਬਜ਼ੁਰਗ ਸਨ। ਉਹਨਾਂ ਇਲਾਕੇ ਦੀਆਂ ਸੰਗਤਾਂ ਨੂੰ ਇਕੱਠਾ ਕੀਤਾ ਤੇ ਕੁਝ ਜਗ੍ਹਾ ਪੁੱਟ ਕੇ ਵੇਖੀ ਤਾਂ ਪਵਿੱਤਰ ਮੰਜੀ ਸਾਹਿਬ ਦੇ ਦਰਸ਼ਨ ਹੋਏ ਅਤੇ ਉਹਨਾਂ ਕਿਹਾ ਕਿ ਇਹ ਆਸਣ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੀਂ ਮੀਰੀ ਪੀਰੀ ਦੇ ਮਾਲਕ ਦਾ ਹੈ ਜੀ। ਉਹਨਾਂ ਨੇ ਆਪਣੇ ਪਵਿੱਤਰ ਚਰਨ ਇਸ ਥਾਂ ਤੇ ਪਾਏ ਸਨ, ਜਦੋਂ ਜਹਾਂਗੀਰ ਬਾਦਸ਼ਾਹ ਦੇ ਨਾਲ ਇੱਥੇ ਬਿਰਾਜੇ ਸਨ। ਇਸ ਨੂੰ ਨਾ ਛੇੜਨਾ। ਸ਼ਾਮ ਨੂੰ ਇੱਕ ਬੈਲ ਜਿਸ ਦੇ ਹਲ ਦਾ ਫਾਲਾ ਲੱਗਿਆ ਸੀ, ਬਿਮਾਰ ਹੋ ਗਿਆ। 13/8 ਅਗਲੇ ਦਿਨ, ਜਾਣੀ ਕਿ 2 ਦਿਨ ਬਾਅਦ ਜੀ, 11 ਦੀ ਪਹਿਲਾਂ ਗੱਲ ਸੀ, 13 ਤੀਜੇ ਦਿਨ 13/8/1953 ਨੂੰ ਸਰਦਾਰ ਹਰਭਜਨ ਸਿੰਘ ਜੀ ਅਤੇ ਸ੍ਰੀ ਗੁਰਦੇਵ ਸਿੰਘ ਜੀ ਨੇ ਮਹਿਰੀ ਵਾਲਾ ਖੂਹ ਜੋੜਿਆ। ਗੁਰਦੇਵ ਸਿੰਘ ਪਾਣੀ ਦੇ ਨੱਕੇ ਮਾਰ ਰਿਹਾ ਸੀ। ਉੱਚੀਆਂ ਉੱਚੀਆਂ ਆਵਾਜ਼ਾਂ ਆਈਆਂ। ਜਦੋਂ ਆਵਾਜ਼ਾਂ ਸੁਣੀਆਂ ਅਤੇ ਉਸ ਪਾਸੇ ਵੇਖਿਆ ਤਾਂ ਕਈ ਸਿੰਘਾਂ ਨੇ ਨੀਲੇ ਬਸਤਰਾਂ ਵਾਲੇ ਜਿਹੜੇ ਉੱਥੇ ਪਾਏ ਹੋਏ ਸੀਗੇ ਨਜ਼ਰ ਆਏ। ਆਕਾਸ਼ ਵਿੱਚੋਂ ਆਵਾਜ਼ਾਂ ਆਈਆਂ ਕਿ ਖਾਲਸਾ ਜੀ, ਡਰੋ ਨਾ, ਗੁਰੂ ਰਾਖਾ ਹੈ। ਸਰਦਾਰ ਹਰਭਜਨ ਸਿੰਘ ਨੇ ਵੀ ਆਵਾਜ਼ਾਂ ਸੁਣੀਆਂ, ਖੂਹ ਚਲਾਉਣਾ ਬੰਦ ਕਰਕੇ ਉਹ ਵੀ ਘਰੋਂ ਘਰ ਚਲੇ ਗਏ। ਉਸ ਰਾਤ ਗੁਰਦੇਵ ਸਿੰਘ ਸ੍ਰੀ ਨੂੰ ਤੇਜ਼ ਬੁਖਾਰ ਜਿਹੜਾ ਸੀ ਹੋ ਗਿਆ ਸੀਗਾ, ਨਾਲ ਹੀ ਇੱਕ ਬੈਲ ਵੀ ਬਿਮਾਰ ਹੋ ਗਿਆ ਸੀ। ਤੇ ਸ਼ਾਮ ਨੂੰ ਚਾਰੇ ਕੋਟਾਂ ਅਤੇ ਨੇੜੇ ਦੇ ਹੋਰ ਨਗਰਾਂ ਵਿੱਚ ਮੰਜੀ ਸਾਹਿਬ ਪ੍ਰਗਟ ਹੋਣ ਦੀਆਂ ਜਾਣੀ ਕਿ ਜਿਹੜੀ ਗੱਲ ਸੀ ਉਹ ਫੈਲ ਗਈ ਸੀਗੀ। ਫਿਰ ਅਗਲੇ ਦਿਨ, ਉਸ ਤੋਂ ਅਗਲੇ 14/8/1953 ਨੂੰ ਅਗਲੀ ਸਵੇਰ ਸੰਗਤਾਂ ਦੂਰੋਂ ਨੇੜੇ ਦੇ ਪਿੰਡਾਂ ਵਿੱਚੋਂ ਮੰਜੀ ਸਾਹਿਬ ਦੇ ਦਰਸ਼ਨ ਕਰਨ ਲਈ ਇਕੱਠੀਆਂ ਹੋ ਗਈਆਂ ਅਤੇ ਮੰਜੀ ਸਾਹਿਬ ਦੇ ਚਾਰੇ ਪਾਸੇ ਤੋਂ ਜਗ੍ਹਾ ਸਾਫ਼ ਕਰ ਦਿੱਤੀ ਗਈ। ਪ੍ਰਗਟ ਹੋਇਆ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੈ। ਗਵਾਲੀਅਰ ਦੇ ਕਿਲ੍ਹੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਜੀ ਰਿਹਾਅ ਹੋ ਕੇ ਜਹਾਂਗੀਰ ਬਾਦਸ਼ਾਹ ਦੇ ਨਾਲ ਇਸ ਸਥਾਨ ਤੇ ਬਿਰਾਜੇ ਸਨ। ਇਕੱਠੀਆਂ ਹੋਈਆਂ ਸੰਗਤਾਂ ਨੇ ਸੇਵਾ ਲਈ ਮਾਇਆ ਤੇ ਸਮੱਗਰੀ ਆਦਿ ਦੇਣ ਦੇ ਜਿਹੜੇ ਸੀ ਉਹ ਵਾਅਦੇ ਕੀਤੇ ਜੀ। ਛੇਵੇਂ ਪਾਤਸ਼ਾਹ ਦੇ ਇਸ ਪਵਿੱਤਰ ਸਥਾਨ ਤੇ ਆ ਕੇ ਜੋ ਵੀ ਅਰਦਾਸ ਜੋ ਜਿਹੜੀ ਕਰਦਾ ਹੈ, ਉਹਦੀਆਂ ਜਿਹੜੀਆਂ ਮੂੰਹੋਂ ਮੰਗੀਆਂ ਮੁਰਾਦਾਂ ਉਹ ਪੂਰੀਆਂ ਹੁੰਦੀਆਂ ਹਨ। ਗੁਰੂ ਸੂਰਮੇ ਦੇ ਇਸ ਪਵਿੱਤਰ ਅਸਥਾਨ ਦੀ ਯਾਤਰਾ ਕਰਕੇ ਤਨ ਮਨ ਧਨ ਅਤੇ ਸੇਵਾ ਕਰਕੇ ਗੁਰੂ ਸਾਹਿਬ ਦੇ ਉਪਦੇਸ਼ਾਂ ਤੇ ਚੱਲਦਿਆਂ ਆਪਣਾ ਜੀਵਨ ਸਫਲਾ ਕਰੀਏ ਜੀ। ਹੁਣ ਇਸ ਸਥਾਨ ਦਾ ਪ੍ਰਬੰਧ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਾਸ ਅੰਮ੍ਰਿਤਸਰ ਜੀ ਦੀ ਅਗਵਾਈ ਹੇਠ ਚੱਲ ਰਿਹਾ ਜੀ। ਹਰ ਮਹੀਨੇ ਦੀ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਅੰਮ੍ਰਿਤ ਸੰਚਾਰ ਵੀ ਜਿਹੜਾ ਉਹ ਕਰਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਗੁਰਦੁਆਰਾ ਮੰਜੀ ਸਾਹਿਬ ਕੋਟਾ, ਪਾਤਸ਼ਾਹੀ ਛੇਵੀਂ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸਥਾਨ ਦਾ ਇਤਿਹਾਸ ਆਪ ਜੀ ਨੂੰ ਪੜ੍ਹ ਕੇ ਸੁਣਾਇਆ ਜੀ। ਪ੍ਰਵਾਨ ਕਰਨਾ। ਭੋਰਾ ਸਾਹਿਬ ਵਿੱਚ ਆਪਾਂ ਆ ਗਏ ਹਾਂ। ਥੱਲੇ ਸੰਗਤ ਜਿਹੜੀ ਆ ਪਾਠ ਵਗੈਰਾ ਦੇਖ ਰਹੇ ਆ, ਕਰ ਰਹੇ ਆ ਤੇ ਸਾਰਿਆਂ ਦੇ ਹੱਥਾਂ 'ਚ ਗੁਟਕੇ ਤੇ ਪਾਠ ਜਿਹੜਾ ਜਾਪ ਉਹ ਕੀਤਾ ਜਾ ਰਿਹਾ। ਤੇ ਮੱਥਾ ਟੇਕਾਂਗੇ ਸਾਰਿਆਂ ਦੇ, ਆਪਾਂ ਅਰਦਾਸ ਕਰਾਂਗੇ ਸਾਡੀ ਜੋ ਵੀ ਕੋਈ ਢਿੱਲਾ ਮਾਸਾ, ਸਾਡੀ ਕੁੜੀ ਇੱਕ ਢਿੱਲੀ ਆ, ਉਹਦਾ ਵਾਹਿਗੁਰੂ ਜੀ ਕਿਰਪਾ ਕਰਿਓ ਤੇ ਠੀਕ ਹੋ ਜੇ ਉਹ। ਤੁਹਾਡੇ ਘਰੇ ਸਾਰਾ ਕੁਛ ਆ, ਤੁਸੀਂ ਦੇਣਦਾਰ ਹੋ, ਸਭ ਨੂੰ ਦਿੰਦੇ ਹੋ ਜੀ। ਅਸੀਂ ਤਾਂ ਮੰਗਣਹਾਰ ਹਾਂ, ਮੰਗਦੇ ਹਾਂ ਤੁਹਾਤੋਂ। ਤੇ ਸਾਡੀ ਗੁੜੀਆ ਨੂੰ ਰਾਜੀ ਕਰਿਓ, ਸਾਰਿਆਂ ਨੂੰ ਸੁੱਖ ਸ਼ਾਂਤੀ ਦਿਓ। ਤੇ ਜੋਤ ਸਾਹਿਬ ਭੋਰਾ ਸਾਹਿਬ ਦੇ ਜਗ ਰਹੇ ਨੇ। ਤੇ ਸਾਰਿਆਂ ਦੇ ਆਪਾਂ ਸਾਰੇ ਜਗਤ ਦਾ ਇੱਥੇ ਗੁਰਦੁਆਰਾ ਸਾਹਿਬ ਭਲਾ ਮੰਗਦੇ ਹਾਂ। ਸਭ ਦੀਆਂ ਦੁੱਖਾਂ ਤਕਲੀਫਾਂ ਜਿਹੜੀਆਂ ਉਹ ਗੁਰੂ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸਭ ਤੇ ਬਖਸ਼ਿਸ਼ਾਂ ਕਰਨ, ਸਭ ਨੂੰ ਤੰਦਰੁਸਤੀਆਂ ਦੇਣ, ਧਨ ਦੌਲਤ ਦੇਣ। ਇਹੀ ਸਾਡੀ ਅਰਦਾਸ ਆ, ਸਭ ਨੂੰ ਸੁਖੀ ਰੱਖਣ। ਜੋ ਵੀ ਕੋਈ ਢਿੱਲਾ ਮਾਸਾ ਉਹਨੂੰ ਵੀ ਤੁਸੀਂ ਦੇਹ ਅਰੋਗਤਾ ਦਿਓ, ਠੀਕ ਹੋ ਜੇ। ਅੱਗੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਭੋਰਾ ਸਾਹਿਬ ਤੋਂ ਆਪਾਂ ਚੱਲਦੇ ਹਾਂ ਬਾਹਰ ਵੱਲ ਨੂੰ।
ਆਸਾ ਮਹਲਾ ਚੌਥਾ। ਤੂੰ ਕਰਤਾ ਸਚਿਆਰ ਰਹਿੰਦਾ ਸਦਾਇ, ਜੋ ਤਉ ਭਾਵੈ ਸੋਈ ਥੀਸੀ। ਜੋ ਤੂੰ ਦੇਹਿ ਸੋਈ ਹਉ ਪਾਈ। ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਗਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ।
ਬਾਹਰ ਆ ਗਏ ਆਪਾਂ ਗੁਰਦੁਆਰਾ ਸਾਹਿਬ ਤੋਂ ਤੇ ਸਾਹਮਣੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਉੱਪਰ ਜਿਹੜੇ ਚੱਲਦੇ ਨੇ, ਅਖੰਡ ਪਾਠ ਸਾਹਿਬ ਇੱਥੇ ਹੁੰਦੇ ਰਹਿੰਦੇ ਨੇ।
ਤੂੰ ਦਰਿਆਉ ਸਭ ਤੁਝ ਹੀ ਮਾਹਿ, ਤੁਝ ਬਿਨ ਦੂਜਾ ਕੋਈ ਨਾਹਿ।
ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਇਹ ਹੈ ਸਾਹਮਣੇ ਲੰਗਰ ਹਾਲ।
ਜੀ ਜੰਤ ਸਭ ਤੇਰੇ
ਗੁਰੂ ਦੇ ਲੰਗਰ ਇੱਥੇ 24 ਘੰਟੇ ਜਿਹੜੇ ਆ ਅਟੁੱਟ ਵਰਤਦੇ ਰਹਿੰਦੇ ਆ।
ਵਿਛੋੜਿਆ
ਤੇ ਇਹ ਬਾਹਰ ਜਾਣ ਦਾ ਰਸਤਾ ਲੰਗਰ ਵੱਲ, ਤੇ ਆਪਾਂ ਇੱਥੋਂ ਦੀ ਜਾ ਹੀ ਸਕਦੇ ਹਾਂ, ਚੱਲ ਜਾਵਾਂਗੇ। ਬਾਹਰ ਆ ਗਏ ਆਪਾਂ ਗੁਰਦੁਆਰਾ ਸਾਹਿਬ ਤੋਂ, ਤੁਹਾਨੂੰ ਲੰਗਰ ਹਾਲ ਦੇ ਵੀ ਜਿਹੜੇ ਦਰਸ਼ਨ ਕਰਾਵਾਂਗੇ। ਚੱਲਦੇ ਹਾਂ ਲੰਗਰ ਹਾਲ ਵੱਲ ਜੀ।
ਕਰ ਕਰ ਵੇਵੈ
ਪੌੜੀਆਂ ਆਪਾਂ ਇੱਧਰ ਦੀ ਉਤਰ ਆਏ ਹਾਂ, ਇੱਧਰ ਹੈ ਲੰਗਰ ਹਾਲ, ਕਿਉਂਕਿ ਇੱਥੇ ਇੱਕ ਗੇਟ ਹੈਗਾ ਜਿਹੜਾ ਜਿਹਨੇ ਲੰਗਰ ਹਾਲ ਵੱਲ ਆਉਣਾ ਹੋਵੇ ਗੁਰਦੁਆਰਾ ਸਾਹਿਬ ਤੋਂ ਫੌਰਨ ਇੱਧਰ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਸਕਦੇ ਹੋ ਤੁਸੀਂ। ਇਹ ਹੈ ਇੱਧਰ ਗੁਰੂ ਦੇ ਲੰਗਰ, ਚੱਲਦੇ ਹਾਂ ਆਪਾਂ।
ਮਹਲਾ ਪਹਿਲਾ। ਚਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕਜ ਮੋਹ ਪਗ ਨਿ ਚਾਲੈ,
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਸ ਸਥਾਨ ਦੇ ਜਿਹੜੇ ਲੰਗਰ ਹਾਲ ਤੇ
ਮਨ ਏਕ ਨਾ
ਲੰਗਰ ਇੱਥੇ ਸਦਾ ਹੀ ਵਰਤਦਾ ਰਹਿੰਦਾ। ਤੁਸੀਂ ਦੇਖ ਸਕਦੇ ਹੋ ਅੰਦਰ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਾਂ। ਲੰਗਰ ਜਿਹੜੇ ਆ ਵਰਤ ਰਹੇ ਨੇ ਤੇ ਸੱਚੇ ਪਾਤਸ਼ਾਹ ਗੁਰੂ ਸਾਹਿਬ ਦੀਆਂ ਬਾਹਰ ਤਸਵੀਰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਲੱਗੀ ਹੋਈ ਆ। ਦਰਬਾਰ ਸਾਹਿਬ ਅੰਦਰ ਕੈਪਰੀ ਪਾ ਕੇ ਜਾਣਾ ਸਖਤ ਮਨਾ। ਦਰਬਾਰ ਸਾਹਿਬ ਅੰਦਰ ਟੋਪੀ ਅਤੇ ਨਿੱਕਰ ਪਾ ਕੇ ਨਾ ਜਾਓ। ਦਰਬਾਰ ਸਾਹਿਬ ਅੰਦਰ ਸਾਦੇ ਕੱਪੜੇ ਪਾ ਕੇ ਜਾਓ। ਦਰਬਾਰ ਸਾਹਿਬ ਦੀ ਹਦੂਦ ਅੰਦਰ ਨਸ਼ਾ ਕਰਕੇ ਜਾਣਾ ਸਖਤ ਮਨਾ ਹੈ। ਗੁਰਦੁਆਰਾ ਸਾਹਿਬ ਅੰਦਰ ਸਿਰ ਢੱਕ ਕੇ ਜਾਓ ਜੀ। ਦਰਬਾਰ ਸਾਹਿਬ ਅੰਦਰ ਮੋਬਾਈਲ ਬੰਦ ਕਰਕੇ ਜਾਓ ਜੀ। ਇਹ ਜਿਹੜੀਆਂ ਬੇਨਤੀਆਂ ਲਿਖੀਆਂ ਗਈਆਂ ਉਹਨਾਂ ਦਾ ਤੁਸੀਂ ਧਿਆਨ ਰੱਖਣਾ ਹੈਗਾ। ਆਓ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਜਿਹੜਾ ਲੰਗਰ ਹਾਲ ਉਹ ਦਿਖਾਉਂਦੇ ਹੈਗੇ ਆ। ਇਸ ਤਰ੍ਹਾਂ ਇੱਥੇ ਜਿਹੜੇ ਆ ਬਰਤਨ ਪਿਛਲੇ ਪਾਸੇ ਧੋਏ ਜਾਂਦੇ ਨੇ, ਨਾਲ ਹੀ ਜਿਹੜਾ ਧੋ ਧੋ ਕੇ ਇੱਧਰ ਥਾਲੀਆਂ ਉਹ ਰੱਖੀਆਂ ਜਾਂਦੀਆਂ ਨੇ। ਆਹ ਦੇਖ ਰਹੇ ਹੋ ਤੁਸੀਂ, ਕਾਫੀ ਸਿਸਟੇਮੈਟਿਕਲੀ ਬੜਾ ਸੋਹਣਾ ਧੋਣ ਦਾ ਜਿਹੜਾ ਪ੍ਰਬੰਧ ਇੱਥੇ ਹੈਗਾ। ਤੇ ਆ ਕੌਲੀਆਂ, ਬਾਟੀਆਂ, ਪਲੇਟਾਂ ਤੇ ਸਾਹਮਣੇ ਤੁਸੀਂ ਦੇਖ ਰਹੇ ਹੋ, ਆਹ ਤੁਹਾਨੂੰ ਜ਼ੂਮ ਕਰਕੇ ਦਿਖਾਦਾ, ਆਹ ਦੇਖੋ ਧੋਣ ਦਾ ਜਿਹੜਾ ਬਹੁਤ ਵਧੀਆ ਇੱਥੇ ਪ੍ਰਬੰਧ ਉਹ ਕੀਤਾ ਗਿਆ ਹੈਗਾ। ਤੇ ਇਹ ਕੌਲੀਆਂ, ਬਾਟੀਆਂ, ਚਮਚੇ ਬੜੇ ਸਿਸਟਮੈਟਿਕ ਤਰੀਕੇ ਨਾਲ ਉਹ ਰੱਖੇ ਗਏ ਹੈਗੇ ਆ। ਦੇਖੋ ਕਿੰਨੇ ਸ਼ਲੋਕ ਗੁਰਮੁਖੀ ਦੇ ਵਿੱਚ ਲਿਖੇ ਹੋਏ ਆ, ਪੜ੍ਹੋ ਜੀ। ਫਰੀਦਾ, ਲਓ ਆਪਾਂ ਇਹ ਪੜ੍ਹਦੇ ਹਾਂ ਸ਼ਲੋਕ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲਗਾਈ, ਪੱਲੇ ਸਭ ਕਿਛ ਪਾਏ। ਵਾਹਿਗੁਰੂ ਵਾਹਿਗੁਰੂ। ਦੇਖੋ ਜੀ, ਬਹੁਤ ਸੋਹਣੇ ਸ਼ਲੋਕ ਇੱਥੇ ਜਿਹੜੇ ਉਹ ਲਿਖੇ ਹੋਏ ਆ। ਗੁਰਦੁਆਰਾ ਮੰਜੀ ਸਾਹਿਬ ਕੋਟਾਂ, ਪਾਤਸ਼ਾਹੀ ਛੇਵੀਂ, ਲੁਧਿਆਣਾ ਲਿਖਿਆ ਹੋਇਆ। ਤੇ ਸਾਹਮਣੇ ਸਾਰੇ ਪਾਸੇ ਤੁਸੀਂ ਗੁਰਮੁਖੀ ਦੇ ਵਿੱਚ ਲਾਲ ਨੀਲੇ ਅੱਖਰਾਂ ਦੇ ਵਿੱਚ ਜਿਹੜਾ ਕਿ ਉਹ ਲਿਖਿਆ ਗਿਆ ਹੈਗਾ। ਸਾਹਮਣੇ ਜਿਹੜੇ ਆ ਲੰਗਰ ਉਹ ਛਕ ਰਹੇ ਆ ਤੇ ਸਾਹਮਣੇ ਸੇਵਾਦਾਰ ਸਾਹਿਬ ਜਿਹੜੇ ਆ ਉਹ ਵਰਤਾਉਣ ਲਈ ਬਾਲਟੀਆਂ ਕੋਲ ਖੜ੍ਹੇ ਨੇ, ਕਿਉਂਕਿ ਬਾਲਟੀਆਂ ਦੇ ਰਾਹੀਂ ਡਿਸਟਰੀਬਿਊਟ ਕੀਤਾ ਜਾਂਦਾ ਲੰਗਰ। ਸਾਹਮਣੇ ਤੁਸੀਂ ਵੇਖੋਗੇ ਉੱਥੇ ਲੰਗਰ ਜਿਹੜਾ ਇਹ ਬਣਦਾ ਹੈਗਾ। ਸਾਹਮਣੇ ਰਸੋਈ ਦੇ ਵਿੱਚ ਕਿਚਨ ਹੈਗਾ, ਫ੍ਰੀ ਕਿਚਨ ਗੁਰੂ ਦਾ ਹੈ, ਫ੍ਰੀ ਕਿਚਨ ਹੈ ਜੀ। ਸ਼ਾਮ ਦੇ ਤਕਰੀਬਨ ਰਹਿਰਾਸ ਸ਼ੁਰੂ ਹੋ ਗਈ ਆ ਤੇ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਪਾਤਸ਼ਾਹੀ ਛੇਵੀਂ ਸਾਹਮਣੇ ਵੀ ਲਿਖਿਆ ਹੋਇਆ ਤੇ ਸਾਰੇ ਪਾਸੇ ਸ਼ਲੋਕ ਹੀ ਸ਼ਲੋਕ ਮਹਾਰਾਜ ਜੀ ਦੇ ਲਿਖੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨਾ ਸੋਹਣਾ ਜਿਹੜਾ ਇਹ ਉਹ ਲੱਗ ਰਿਹਾ ਹੈਗਾ। ਤੇ ਲੰਗਰ ਤੁਸੀਂ ਵੇਖ ਸਕਦੇ ਹੋ, ਸੰਗਤ ਜਿਹੜੀ ਆ ਲੰਗਰ ਛਕ ਰਹੀ ਹੈ, ਬੜੇ ਪਿਆਰ ਨਾਲ, ਸਤਿਕਾਰ ਨਾਲ ਲੰਗਰ ਜਿਹੜਾ ਵਰਤਾਇਆ ਜਾ ਰਿਹਾ। ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਸੁਥਰੇ ਢੰਗ ਦੇ ਨਾਲ ਜਿਹੜਾ ਪਹਿਲਾਂ ਬਰਤਨ ਤਿਆਰ ਕੀਤੇ ਜਾਂਦੇ ਆ, ਸਾਫ਼ ਸੁਥਰੇ ਢੰਗ ਦੇ ਨਾਲ ਜਿਹੜਾ ਲੰਗਰ ਇੱਥੇ ਉਹ ਬਾਬਾ ਜੀ ਦਾ ਵਰਤਾਇਆ ਜਾਂਦਾ। ਅਚਾਰ, ਦਾਲ ਬਹੁਤ ਸਾਫ਼ ਸੁਥਰੇ ਢੰਗ ਨਾਲ ਜਿਹੜਾ ਦੇਖ ਸਕਦੇ ਹੋ ਤੁਸੀਂ ਜਿਹੜਾ ਵਰਤਾ ਰਹੇ ਨੇ। ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਹੋਰ ਠੀਕ ਠਾਕ ਹੋ? ਬਹੁਤ ਸੋਹਣਾ ਸਾਫ਼ ਸੁਥਰਾ ਤੁਹਾਡਾ ਦੇਖਿਆ, ਮੈਨੂੰ ਦਿਲ ਖੁਸ਼ ਹੋ ਗਿਆ। ਬਹੁਤ ਸਫਾਈ ਆ ਤੁਹਾਡੇ ਗੁਰਦੁਆਰਾ ਸਾਹਿਬ ਦੇ ਅੰਦਰ। ਇਹੀ ਹੁੰਦਾ ਜੀ ਸੰਗਤਾਂ ਵੀ ਕੋਈ ਢਿੱਲਾ ਮਾਸਾ ਨਾ ਹੋ ਜਾਏ। ਬਹੁਤ ਤੁਹਾਡੀ ਸਫਾਈ ਦੇਖੀ ਹੈ ਮੈਂ, ਉੱਧਰ ਵੀ ਜਿੱਥੇ ਬਰਤਨ ਧੋਂਦੇ ਆ ਉਹ ਵੀ ਸਾਫ਼ ਜਗ੍ਹਾ। ਤੇ ਚਲੋ ਮਹਾਰਾਜ ਚੜ੍ਹਦੀ ਕਲਾ ਰੱਖਣ, ਪਾਤਸ਼ਾਹੀ ਛੇਵੀਂ ਜੀ ਸਭ ਨੂੰ ਦੇਹ ਅਰੋਗਤਾ ਦੇਣ, ਤੰਦਰੁਸਤੀਆਂ ਦੇਣ, ਤੁਹਾਡੇ ਖਜ਼ਾਨੇ ਭਾਈ ਭਰੇ ਰਹਿਣ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸੀ ਲੰਗਰ ਹਾਲ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਜੀ ਦਾ। ਤੇ ਚੱਲਦੇ ਹਾਂ ਆਪਾਂ ਬਾਹਰ ਨੂੰ ਲੰਗਰ ਹਾਲ ਤੋਂ। ਤੇ ਜਿਸ ਨੇ ਕਿਸੇ ਨੇ ਦਾਨ ਪਾਤਰ 'ਚ ਆਪਣੀ ਡੋਨੇਸ਼ਨ ਪਾਉਣੀ ਹੋਵੇ ਤੇ ਸਾਹਮਣੇ ਦਾਨ ਪਾਤਰ ਜਿਹੜੇ ਉਹ ਬਣੇ ਹੋਏ ਆ, ਲੱਗੇ ਹੋਏ ਆ। ਤੁਸੀਂ ਇੱਥੇ ਆਪਣੇ ਜਿਹੜੀ ਆਪਣੇ ਤਿਲ ਫੁੱਲ ਜੋ ਉਹ ਭੇਟਾ ਉਹਦੇ ਵਿੱਚ ਪਾ ਸਕਦੇ ਹੋ। ਆਹ ਦੇਖੋ ਜੀ ਕਿੰਨਾ ਸੋਹਣਾ, ਜੇ ਤੂੰ ਸਕੂਲ ਜਾਂ ਕਾਲਜ ਵਿੱਚ ਕੈਪਰੀ ਪਾ ਕੇ ਨਹੀਂ ਜਾ ਸਕਦਾ। ਕਿੰਨੇ ਸੋਹਣੇ ਇੱਥੇ ਜਿਹੜੇ ਜਰਾ ਸੋਚੋ ਜੀ ਲਿਖਿਆ ਹੋਇਆ। ਤੇ ਇਹਨਾਂ ਤੇ ਆਪਾਂ ਨੂੰ ਜਿਹੜਾ ਅਮਲ ਕਰਨਾ ਚਾਹੀਦਾ। ਤੇ ਇਸ ਅਮਲ ਨੂੰ ਧਿਆਨ ਵਿੱਚ ਰੱਖ ਕੇ ਆਪਾਂ ਜਿਹੜੀਆਂ ਸਾਦੇ ਕੱਪੜੇ ਪਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲਈ ਆਪਾਂ ਨੂੰ ਇੱਥੇ ਜਿਹੜਾ ਆਉਣਾ ਚਾਹੀਦਾ। ਇਹ ਹੈ ਗੁਰੂ ਦੀ ਗੋਲਕ, ਤੁਸੀਂ ਇੱਥੇ ਤਿਲ ਫੁੱਲ ਜਿਹੜਾ ਉਹ ਪਾ ਸਕਦੇ ਹੋ ਜੀ। ਸੋ ਸਾਹਮਣੇ ਇਹਨਾਂ ਦੇ ਆਫਿਸ ਵਗੈਰਾ ਤੇ ਨਾਲ ਪਾਰਕ ਹੈਗੇ ਆ ਤੇ ਪਾਰਕਿੰਗ ਪੂਰਕਿੰਗ ਦਾ ਕੋਈ ਚੱਕਰ ਨਹੀਂ ਹੈ। ਕਾਫੀ ਵੱਡੀ ਜਿਹੜੀ ਪਾਰਕਿੰਗ ਇੱਥੇ ਗੁਰਦੁਆਰਾ ਸਾਹਿਬ ਦੀ ਹੈਗੀ ਆ। ਤੁਸੀਂ ਇੱਥੇ ਪਾਰਕਿੰਗ ਵਿੱਚ ਆਪ ਨੂੰ ਆ ਕੇ ਗੱਡੀਆਂ ਲਾ ਸਕਦੇ, ਰਹਿਣ ਦਾ ਵੀ ਇੱਥੇ ਵਿਵਸਥਾ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਆਮ ਜਿਹੜਾ ਕਮਰਾ ਕੂਲਰ ਵਾਲਾ 200 ਰੁਪਏ ਰੇਟ ਆ ਤੇ ਜਿਹੜਾ ਏਸੀ ਵਾਲਾ ਕਮਰਾ ਟੂ ਡਬਲ ਬੈੱਡ ਉਹ ਹੈ ਜੀ 500 ਰੁਪਈਆ। ਬਹੁਤ ਜਿਹੜੇ SGPC ਵੱਲੋਂ ਜਿਹੜੇ ਵਾਜਬ ਰੇਟ ਉਹ ਰੱਖੇ ਗਏ ਹੈਗੇ ਆ।
ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨਾ ਪਾਵ, ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਨੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਵ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹੁਆ ਬੈਠਾ, ਕਹੂੰ ਸਿਮਟ ਭਇਓ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦ ਜੁਗਾਦ ਸਰੂਪ ਸੁਯੰਭਵ। ਅਬ ਅਚਰਜ ਸੁੰਦਰ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ।
ਸੰਗਤ ਆਈ ਹੈ। ਕਿੱਥੋਂ ਆਏ ਆ ਵੀਰ ਜੀ?
ਖੰਨੇ ਤੋਂ ਹੀ ਆਏ।
ਅੱਛਾ, ਇੱਥੇ ਲੋਕਲ ਹੀ ਫਿਰ ਤੇ ਡੇਲੀ ਆਉਂਦੇ ਹੋ?
ਹਾਂਜੀ।
ਚਲੋ, ਬਹੁਤ ਖੁਸ਼ੀ ਦੀ ਗੱਲ ਆ ਜਿਹੜਾ ਤੁਹਾਨੂੰ ਦਰਸ਼ਨ ਹੁੰਦੇ ਆ। ਬਹੁਤ ਆਪਣੇ ਇਲਾਕੇ 'ਚ ਬਹੁਤ ਗੁਰੂ ਘਰ ਨੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਗੁਰੂ ਤੇਗ ਬਹਾਦਰ, ਇਸ ਇਲਾਕੇ 'ਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਹੁਤ ਜਿਹੜੇ ਇਤਿਹਾਸਕ ਸਥਾਨ ਆ। ਇੱਧਰ ਇੱਕੋ ਲਾਹਾ ਚਲੇ ਜਾਓ ਜਾਂ ਕਿਤੇ ਹੋਰ ਚਲੇ ਜਾਓ। ਮੇਰਾ ਹੈ ਜੀ ਚੈਨਲ, ਆਪਣੇ ਨਵੇਂ ਸਬਸਕ੍ਰਾਈਬਰ ਜੁੜੇ ਵਿਚਾਰੇ ਮੱਥਾ ਟੇਕਣ ਆਏ ਸੀ। ਮੇਰਾ ਹੈ ਜੀ Surinder Manna. ਧੰਨਵਾਦ ਆ ਤੁਹਾਡਾ, ਗੁਰੂ ਭਲਾ ਕਰੇ ਸਭ ਤੇ, ਮਿਹਰਾਂ ਕਰਨ ਗੁਰੂ ਸਾਹਿਬ। ਧੰਨਵਾਦ ਆ ਕਾਕਾ ਜੀ। ਕਿਹੜਾ ਚਾਟ ਦੱਸਿਆ, ਦੱਸੋ ਆਪਾਂ ਨੂੰ, ਆਪਾਂ ਸ਼ੇਅਰ ਕਰਾਂਗੇ।
ਕੇਸੀ ਚਾਟ ਭੰਡਾਰ, ਲਹੇੜੀ ਰੋਡ।
ਦੇਹੜੂ ਰੋਡ।
ਲਹੇੜੀ ਰੋਡ।
ਨਨਹੇੜੀ, ਅੱਛਾ, ਲਲਹੇੜੀ ਰੋਡ ਤੇ ਆ। ਹਾਂ, ਠੀਕ ਆ, ਠੀਕ ਆ, ਗੁਰਦੁਆਰਾ ਸਾਹਿਬ ਦੇ ਕੋਲੋਂ ਸੜਕ ਜਾਂਦੀ ਆ।
ਹਾਂਜੀ, ਹਾਂਜੀ।
ਹਾਂ, ਠੀਕ ਆ, ਧੰਨਵਾਦ ਆ ਜੀ ਤੁਹਾਡਾ। ਚਲੋ, ਗੁਰੂ ਸਾਹਿਬ ਮਿਹਰ ਕਰਨ।
ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨ ਵਸਾਇਆ। ਸਦਾ ਸਿਫਤ ਸਦਾ ਤੇਰੀ ਨਾਮ ਮਨ ਵਸਾਵੇ, ਨਾਮ ਜਿਸੈ ਮਨ ਵਸਿਆ। ਵਾਜੇ ਸ਼ਬਦ ਘਨੇਰੇ, ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਕਰਤਾ ਆਦਿ ਆਪ ਸੁਰੰਗਾ, ਕਰ ਸ਼ਾਂਤ ਸੁਖ ਮਨਿ ਵਸਿਆ, ਜਿਨ ਸ਼ਬਦ ਚੰਗਾ ਸਦਾ ਸੁਭਾ ਕੀਤਾ ਦੂਰ ਕਮੋ ਪਿਆਰੋ, ਸਾਚਾ ਨਾਮ ਆਧਾਰ। ਵਾਜੇ ਪੰਚ ਸ਼ਬਦ ਤਿਤ ਧਰਤ ਕਾਜੈ, ਧਰਤ ਕਾਜੈ ਸ਼ਬਦ ਵਾਜੇ, ਕਲਾ ਤਿਤ ਕਰ ਧਾਰੀਐ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਸ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ, ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸੋ ਇਹ ਸੀ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤੁਸੀਂ ਇਸ ਇਤਿਹਾਸਕ ਅਸਥਾਨ ਦੇ ਜਿਹੜੇ ਆ ਦਰਸ਼ਨ ਕੀਤੇ ਆ, ਕਿਹੋ ਜਿਹੇ ਲੱਗੇ ਪਲੀਜ਼ ਕਮੈਂਟ ਕਰਨਾ। ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ, ਉਹ ਵੀ ਤੁਸੀਂ ਮੇਰੇ ਨਾਲ ਜ਼ਰੂਰ ਕਮੈਂਟ ਵਿੱਚ ਦੱਸਣਾ। ਚੰਗੀ ਲੱਗੀ, ਮਾੜੀ ਲੱਗੀ, ਉਹ ਵੀ ਮੈਨੂੰ ਦੱਸਣਾ। Please like, share and subscribe. ਰੱਬ ਰਾਖਾ, ਚੜ੍ਹਦੀ ਕਲਾ। ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਸਤਿ ਸ਼੍ਰੀ ਅਕਾਲ।